ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਜਾਣਦੀਆਂ ਅਗਲੀ ਪੀੜ੍ਹੀ ਨੂੰ ਉਹਦੇ ਬਾਰੇ ਦੱਸਦੀਆਂ ਤੇ ਇਸ ਇਤਿਹਾਸ ਦੇ ਉਹਨਾਂ ਦਿਨਾਂ ਨੂੰ ਮਨਾਉਂਦੀਆਂ ਤੇ ਉਹਨਾਂ ਦਿਨਾਂ ਵਿੱਚ ਸਾਰੀ ਸੰਗਤ ਨੂੰ ਇਨਵੋਲ ਕਰਦੀਆਂ ਕੋਈ ਕੌਮਾਂ ਗੇਵਦੀਆਂ ਖਾਲਸਾ ਪੰਥ ਕਾ ਇਤਿਹਾਸ ਬੜਾ ਕੁਰਬਾਨੀ ਵਾਲਾ ਇਤਿਹਾਸ ਹੈ ਖਾਲਸਾ ਪੰਥ ਨੇ ਸ਼ਹਾਦਤਾਂ ਦਿੱਤੀਆਂ ਜ਼ੁਲਮ ਦੇ ਖਿਲਾਫ ਲੜਾਈ ਲੜੀ ਇਨਸਾਫ ਜਿੱਥੇ ਨਹੀਂ ਮਿਲਦਾ ਸੀ ਉੱਥੇ ਇਨਸਾਫ ਦਿਲਾਉਣ ਵਿੱਚ ਲੜੇ ਗਏ ਕੱਲੀ ਐ ਦੀ ਮਿਸਾਲ ਕਿਤੇ ਨਹੀਂ ਹੋਣੀ ਕੀ ਆਪਣੇ ਗੁਰੂ ਸਬੰਧ ਨੇ ਦੂਜੇ ਧਰਮ ਨੂੰ ਪਹੁੰਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ ਸ਼੍ਰੋਮਣੀ ਅਕਾਲੀ ਦਲ ਇੱਕ ਕੌਮ ਦੀ ਜਥੇਬੰਦੀ ਹੈ ਆ ਸਿਆਸੀ ਪਾਰਟੀ ਨਹੀਂ ਹੈ ਅੱਜ ਕੌਮ ਦੀ ਖਾਲਸਾ ਪੰਥ ਦੀ ਸੋਚ ਹੈ ਗੁਰੂਆਂ ਦੇ ਦੱਸੇ ਹੋਏ ਰਸਤੇ 'ਤੇ ਚੱਲਣ ਵਾਲੀ ਸੋਚ ਹੈ ਜ਼ੁਲਮ ਦੇ ਖਿਲਾਫ ਲੜਨ ਵਾਲੀ ਸੋਚ ਹੈ 103 ਸਾਲ ਪੁਰਾਣੀ ਪਾਰਟੀ ਹੈ ਇਤਿਹਾਸ ਦੇਖ ਲੋ ਕਿੰ냐 ਸ਼ਹਾਦਤਾਂ ਦਾ ਇਤਿਹਾਸ ਹੈ ਕਿੰਨਾ ਕੁਰਬਾਨੀ ਵਾਲਾ ਇਤਿਹਾਸ ਹੈ ਆਪਾਂ ਇੱਥੇ ਭੁੱਲ ਜਾਂਦੇ ਆ ਕਿ ਕਾਲੀ ਦਲ ਹੈ ਕੀ ਚੀਜ਼ ਆਪਾਂ ਐਸ ਲੀਡਰ ਨਾਲ ਨਹੀਂ ਬੰਦੀ ਗੱਲ ਆਪਾਂ ਕਾਲੀਦਲ ਦੇ ਖਿਲਾਫ ਹੋ ਜਾਨੇ ਆ ਜੇ ਤੁਹਾਨੂੰ ਇਹ ਜੱਗਦਾਰ ਨਹੀਂ ਪਸੰਦ ਆਪਾਂ ਪੂਰੀ ਪਾਰਟੀ ਦੇ ਖਿਲਾਫ ਹੋ ਜਾਨੇ ਆ ਐਸ ਲੀਡਰ ਨਹੀਂ ਪਸੰਦ ਤੇ ਸਾਰੀ ਪਾਰਟੀ ਖਿਲਾਫ ਹੋ ਜਾਨੇ ਆ ਖਾਲਸਾ ਜੀ ਜੇ ਕਾਲੀਦਲ ਕਮਜ਼ੋਰ ਹੈ ਆਪਾਂ ਸਾਰੀ ਖਾਲਸਾ ਪੰਦੀ ਸੋਚ ਕਮਜ਼ੋਰ ਹੋ ਜਾਂਦੀ ਹੈ ਅੱਜ ਹੋਇਆ ਕੀ ਐਨਾ ਦਿੱਲੀ ਵਾਲਿਆਂ ਦੇ ਕਹਿੰਤੇ ਦਿੱਲੀ ਵਾਲਿਆਂ ਦੇ ਪ੍ਰਚਾਰ ਤੇ ਆਪਾਂ ਆਪਣੀ ਮਾਂ ਬਾਪ ਦੀ ਨੂੰ ਕਮਜ਼ੋਰ ਕਰ ਦਿੱਤਾ ਤੇ ਹੋਇਆ ਕੀ ਹੁਣ ਤੱਕ ਸ੍ਰੀ ਹਜ਼ੂਰ ਸਾਹਿਬ ਤੇ ਬਾਹਰ ਲੈਣ ਦਾ ਕਬਜ਼ਾ ਹੋ ਗਿਆ ਤੱਕ ਸ੍ਰੀ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਬਾਹਰ ਲੈਣੇ ਕਬਜ਼ਾ ਕਰ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਥੋੜੇ ਬਜ਼ੁਰਗਾਂ ਨੇ ਸਹਾਪਤਾਂ ਦੇ ਕੇ ਬਣਾਈ ਕਾਲੀ ਗੱਲ ਨੇ ਉਹ ਦਿੱਲੀ ਜਾ ਕੇ ਭੰਤਾਂ ਤੋਂ ਆਜ਼ਾਦ ਕਰਾਈ ਉੱਥੇ ਵੀ ਦੂਜੀ ਪਾਰਟੀਆਂ ਦਾ ਕਬਜ਼ਾ ਹੋ ਗਿਆ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਆਪਣਾ ਪਾਰਲੀਮੈਂਟ ਹੈ ਜਿਹੜੀ ਆਪਣੀ ਤਾਕਤ ਹੈ ਜਿਹਦੇ ਕਰਕੇ ਕੌਮ ਇਕੱਠੀ ਹੈ ਉਹਨਾਂ ਨੂੰ ਪਤਾ ਹੈ ਅੱਜ ਦੇ ਦਿੱਲੀ ਵਾਲੇ ਹੈ ਕਿ ਖਾਲਸਾ ਪੰਥ ਨੂੰ ਕਮਜ਼ੋਰ ਕਰਨਾ ਹੋਏ ਤੇ ਕਾਂ ਖਾਲਸਾ ਪੰਦੀਆਂ ਜਥੇਬੰਦੀਆਂ ਖਤਮ ਕਰਦੇ ਹੋ ਆਪਣੇ ਆਪ ਵੀ ਕਮਜ਼ੋਰ ਹੋ ਜਾਊਗਾ ਉਹਨੇ ਜਿਹੜੀ ਗੱਲ ਅੰਗਰੇਜ਼ ਨਹੀਂ ਕਰ ਸਕੇ ਜਿਹੜੀ ਗੱਲ ਹੋਰ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜਤਾ ਤੇ ਹਰਿਆਣੇ ਦੀ ਕਮੇਟੀ ਅਲੱਗ ਬਣਾ ਦਿੱਤੀ ਆ ਹੁਣ ਇਹ ਅਖਬਾਰਾਂ ਚ ਪੜਿਆ ਹੋਣਾ ਹੈ ਹਰਿਆਣੇ ਦੀਆਂ ਵੋਟਾਂ ਹੁਣ ਦਿੱਲੀ ਕੋਲ ਅਰੇ ਅਨਾ ਕਮੇਟੀ ਦੀ ਬਣਾਰੇ ਸੀ ਉਹਨਾਂ ਚ ਕੋਈ ਸਿੱਖ ਨਹੀਂ ਹੈ ਬਿਗੈਰ ਸਿੱਖਾਂ ਦੀ ਵੋਟਾਂ ਵੜਾ ਕੇ ਹੁਣ ਉਹਨਾਂ ਨੂੰ ਕਾਬਜ਼ ਕਰ ਦੇਣਾ ਤੇ ਤੁਹਾਡਾ ਹੋਊਗਾ ਕੀ ਕੀ ਅਪ ਫਿਰ ਵੀ ਨਹੀਂ ਜਾਗਾਂਗੇ ਕਿਤੇ ਕਿਤੇ ਮੈਂ ਸੋਚਦਾ ਹੁੰਨਾ ਹੈ ਕਿ ਆਪਣੀ ਕੌਮ ਨੂੰ ਹੋ ਗਿਆ ਖਾਲਸਾ ਜੀ ਛੋਟੇ ਸਾਹਿਬ ਜਾਣਦੇ ਨਹੀਂ ਇੰਨੀ ਛੋਟੀ ਉਮਰ ਵਿੱਚ ਖਾਲਸੇ ਕੌਮ ਦੀ ਚੜ੍ਹਦੀ ਕਲਾ ਵਾਸਤੇ ਸਿੱਖੀ ਚੜ੍ਹਦੀ ਕਲਾ ਵਾਸਤੇ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਐਨੀ ਛੋਟੀ ਉਮਰ ਵਿੱਚ ਤੇ ਆਪਾਂ ਕੀ ਕਰ ਰਹੇ ਹਾਂ ਆਪਾਂ ਉਹਨਾਂ ਨਾਲ ਜੱਫੀਆਂ ਪਾ ਰਹੇ ਹਾਂ ਜਿਹੜੇ ਆਪਣੇ ਕੌਮ ਦੇ ਦੁਸ਼ਮਣ ਹੈ ਮੈਂ ਇੱਕ ਦਿਨ ਬੈਠਾ ਸੀ ਮੈਂ ਇਤਿਹਾਸ ਦੇਖ ਰਿਹਾ ਸੀ 84 ਦੇ ਅੰਦਰ ਕਤਲੇਆਮ ਕੀਤੇ ਕਾਂਗਰਸ ਪਾਰਟੀ ਨੇ ਜੇ ਕਾ ਤੋਂ ਪਾ ਦੇ ਦਰਬਾਰ ਸਾਹਿਬ ਸ਼ਮਲਾ ਕੀਤਾ ਕਾਂਗਰਸ ਪਾਰਟੀ ਨੇ 84 ਦੇ ਸਾਲ ਦਿੱਲੀ ਵਿੱਚ ਆਪਣੇ ਹਜ਼ਾਰਾਂ ਭੈਣ ਭਰਾਵਾਂ ਦਾ ਕਤਲੇਆਮ ਕੀਤਾ ਤੇ 7 ਮਹੀਨੇ ਬਾਅਦ ਪੰਜਾਬ ਦਾ ਇਲੈਕਸ਼ਨ ਆਇਆ ਅਸੈਂਬਲੀ ਦਾ ਇਲੈਕਸ਼ਨ ਆਇਆ 7ਵੇਂ 8ਵੇਂ ਮਹੀਨੇ ਬਾਅਦ 85 ਵਿੱਚ ਕਾਂਗਰਸ 35 ਸੀਟਾਂ ਜਿੱਤ ਗਈ ਜਿੱਥੇ ਇੱਕ ਸੀਟ ਨਹੀਂ ਜਿਤਨੀ ਚਾਹੀਦੀ ਉਹਨੀਆਂ ਜ਼ਮਾਨਤਾਂ ਜਬਤ ਨਹੀਂ ਹੋਣੀਆਂ ਚਾਹੀਦੀਆਂ ਆਪਣੇ ਹੀ ਭੈਣ ਭਰਾ ਜਿਹੜੇ ਆਪਣੇ ਆਪ ਨੂੰ ਸਿੱਖ ਕਹਿੰਦੇ ਆ ਜਿਸ ਪਾਰਟੀ ਨੇ ਤੁਹਾਡੇ ਟੈਂਕਾਂ ਤੋਪਾਂ ਦੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਉੱਥੇ ਹੀ ਮੋਟਾ ਪਾ ਦਿੱਤੀਆਂ ਤੇ 5 ਸਾਲ ਬਾਅਦ ਉਹਨਾਂ ਦੀ ਸਰਕਾਰ ਹੀ ਬਣਾ ਦਿੱਤੀ ਦੋ ਵਾਰ ਉਹਨਾਂ ਦੀ ਸਰਕਾਰ ਆ ਗਈ ਹੈ ਤੇ ਫਿਰ ਆ ਪੱਕੀ ਗੱਲ ਕਰਦੇ ਆਂ ਤਕੜੀ ਹੋਊਗੀ ਆਪਣੇ ਜੇ ਕਾਂ ਕੋ ਵਿੱਚ ਹੀ ਲੋਕ ਕਹਦੇ ਆ ਜਿਹੜੀ ਜਿਹੜੇ ਲੋਕਾਂ ਦੀ ਸੋਚ ਵਿੱਚ ਆਪਣੀ ਪਛਾਣ ਹੀ ਨਹੀਂ ਰੱਖਦੇ ਕਿ ਦੁਸ਼ਮਣ ਕੌਣ ਹੈ ਤੇ ਆਪਣੇ ਕੌਣ ਹੈ ਆਪਾਂ ਉਹਨਾਂ ਦੀ ਗੱਲਾਂ ਤੇ ਜਿਹੜੇ ਆਪਣੇ ਆ ਉਹਨਾਂ ਦੀ ਗੱਲ ਤਾਂ ਸੁਣਦੇ ਹੀ ਨਹੀਂ ਆਪਾਂ ਆ 10 ਸਾਲ ਸਰਕਾਰ थोड़ी रही पंजाब तरक्की गया जिम्मे मजिठिया साहब ने किया किसम सहूलत सड़क लग गई गई बन लग गई कसिया ट्यूबवेल कनेक्शन मुफ्त बिजली आटा दाल शगन वर्ल्ड कप कबड्डी मैं कहना रोज कोई ना कोई नवी चीज जी बैठे हो बना अकाली दल है ਆ ਜਿਹੜੀਆਂ ਕਸਿਆਂ ਚ ਪਾਣੀ ਆਉਂਦਾ ਤੁਹਾਡੇ ਖੇਤਾਂ ਵਿੱਚ ਜਿਹੜੀਆਂ ਅੰਡਰਗਰਾਉਂਡ ਪਾਈਪ ਸਿਸਟਮ ਪਾਏ ਆ ਖਾਲੇ ਬਣਾਏ ਆ ਸਾਰੇ ਕਾਲੀ ਦਲ ਦੀ ਦੇਣ ਹੈ ਗਰੀਬਾਂ ਦੀਆਂ ਧਰਮਸ਼ਾਲਾ ਕਾਲੀ ਦਲ ਦੀ ਦੇਣ ਹੈ ਐਸੀ ਬੱਚਿਆਂ ਸਕਾਲਰਸ਼ਿਪ ਕਾਲੀ ਦਲ ਦੀ ਦੇਣ ਸਾਰੀਆਂ ਘੁੱਟਾਂ ਪੁਲਾ ਦਿੱਤੀਆਂ ਆ ਪੰਚਤ ਬੰਦੇ ਆਏ ਤੇ ਰੌਲਾ ਪਾਉਣ ਲੱਗਤਾ ਕਾਲੀ ਦਲ ਨੇ ਬੇਅਦਬੀ ਕਰਾਤੀ ਕਾਲੀ ਦਲ ਨੇ ਬੇਅਦਬੀ ਕਰਾਤੀ ਆ ਮੰਡ ਸਾਹਿਬ ਦਾਦੂਆਲ ਆ ਜਸਵੀਰ ਰੋਡੇ ਉਹਨਾਂ ਦੀ ਗੱਲਾਂ ਚਾਗੇ ਤੇ ਅੱਜ ਕਿੱਥੇ ਐ ਜਦੋਂ ਦਰਬਾਰ ਸਾਹਿਬ ਤੇ ਅੰਦਰ ਦਰਬਾਰ ਸਾਹਿਬ ਤੇ ਇੱਕ ਇਨਸਾਨ ਅੰਦਰ ਵੜ ਗਿਆ ਇੱਕ ਵੀ ਇੰਨਾ ਬੰਦੇ ਨੇ ਆਵਾਜ਼ ਉਠਾਈ ਅੱਜ ਉਸੇ ਦਿਨ ਪੁਲਿਸ ਨੇ ਸਨਸਕਾਰ ਕਰਤਾ ਪੁਲਿਸ ਨੇ ਕੋਸ਼ਿਸ਼ ਨਹੀਂ ਕੀਤੀ ਪਤਾ ਇਹ ਬੰਦਾ ਕੌਣ ਹੈ ਉਹਦਾ ਡੀਐਨਏ ਟੈਸਟ ਕਰਕੇ ਪਤਾਈਏ ਕਿੱਥੋਂ ਆਇਆ ਹੈ ਨਹੀਂ ਉਹਦੇ ਪੱਧਰ ਬੇਅਦਬੀ ਦੇ ਬਾਅਦ ਦਿਲ ਦੀ ਪੱਧਰੀ ਹੋਈਆਂ ਕੋਈ ਨਹੀਂ ਬੋਲਦਾ ਕਿਤੇ ਮੰਡ ਦੀ ਬਿਆਨ ਨਹੀਂ ਸੁਣਿਆ ਹੋਣਾ ਕਿਤੇ ਦਾਦੂ ਆਉਂਦਾ ਨਹੀਂ ਸੁਣਿਆ ਹੋਣਾ ਕਿਉਂ ਹੈ ਕੌਣ ਉਹ ਸ਼ਕਲਾਂ ਆਪਣੇ ਵਰਗੀਆਂ ਬਣਾਉਂਦੇ ਆ ਹੈ ਕੌਮ ਦੇ ਗੱਦਾਰ ਏਜੰਸੀਆਂ ਦੇ ਬੰਦੇ ਉਹਨਾਂ ਨੂੰ ਪਤਾ ਏਜੰਸੀਆਂ ਕੰਨੀਆਂ ਕੰਮ ਸ਼ੁਰੂ ਕਰਦੇ ਹੋ ਫਿਰ ਇੱਕ ਕਦਮ ਚਾਲੂ ਹੋ ਜਾਂਦੇ ਆ ਤੇ ਆਪਾਂ ਉਹਨਾਂ ਨੂੰ ਸੋਚਦੇ ਆ ਕਿ ਉਹ ਸਿੱਖ ਹੈ ਨਹੀਂ ਉਹ ਸਿੱਖ ਉਹ ਸਿੱਖ ਦੀ راہਵਾ ਪਾਇਆ ਹੈ ਉਹਨਾਂ ਦਾ ਨਿਸ਼ਾਨਾ ਪੰਜਾਬ ਨਹੀਂ ਉਹਨਾਂ ਦਾ ਪੰਜਾਬਾ ਨਿਸ਼ਾਨਾ ਸਿੱਖ ਕੌਮ ਨੂੰ ਤਕੜਾ ਕਰਨਾ ਨਹੀਂ ਉਹਨਾਂ ਦਾ ਨਿਸ਼ਾਨਾ ਹੈ ਕਿ ਸਿੱਖ ਕੌਮ ਦੀ ਜਥੇਬੰਦੀ ਨੂੰ ਖਤਮ ਕਰਨਾ ਹੈ ਉਹਨਾਂ ਨੂੰ ਆਈ ਆਦੇਸ਼ ਮਿਲਿਆ ਆਪਣੇ ਮਾਲਕ ਜਿਹੜੇ ਇਹਨਾਂ ਦਿੱਲੀ ਬੈਠੇ ਮਾਲਕਾਂ ਤੋਂ ਅੱਬ ਬਦਲਾ ਲਿਆ ਏ ਕਹਿੰਦੇ ਬਦਲਾ ਇੱਕ ਤਾਂ ਮੈਂ ਦੇਖਿਆ ਆਪਣੀ ਕੌਮ ਨੂੰ ਜਿੱਦਾ ਵੀ ਆਉਂਦਾ ਆਪਾਂ ਸੋਚਦੇ ਸਮਝਦੇ ਨਹੀਂ ਕਿ ਉਹ ਹੈ ਕੌਣ ਪਛੋਕੜ ਕੌਣ ਹੈ ਉਨੇ ਕਰਨਾ ਕੀ ਹੈ ਨਹੀਂ ਉਹਨੂੰ ਉਹਦੇ ਮਗਰ ਲੱਜਣੇ ਆ ਜਿਹੜੇ ਆਪਣੇ ਆ ਉਹਨਾਂ ਨੂੰ ਭੁੱਲ ਜਾਣੇ ਆ ਰੋਜ਼ ਤੁਸੀਂ ਅਰਦਾਸ ਕੀ ਕਰਦੇ ਆ ਰਾਜ ਕਰੇਗਾ ਖਾਲਸਾ ਤੇ ਰਾਜ ਦੇਤਾ ਤੁਸੀਂ ਦਿੱਲੀ ਵਾਲੇ ਕੇਜਰੀਵਾਲ ਨੂੰ ਖਾਲਸੇ ਦਾ ਕਿੱਥੇ ਰਾਜ ਰਿਆ ਜਿਵੇਂ ਮੁਗਲ ਜਿਵੇਂ ਅੰਗਰੇਜ਼ ਆਪਣੇ ਦੇਸ਼ ਤੇ ਹਮਲਾ ਕਰਦੇ ਸੀ ਉਵੇਂ ਆ ਦਿੱਲੀ ਵਾਲੀਆਂ ਪਾਰਟੀਆਂ ਪੰਜਾਬ ਤੇ ਹਮਲਾ ਕਰਦੀਆਂ ਪੰਜਾਬ ਨੂੰ ਲੁੱਟ ਕੇ ਚਲੀ ਜਾਂਦੀਆਂ ਤੇ ਜਿਹੜੀ ਆਪਣੀ ਫੌਜ ਹੈ ਉਸ طرف ਤੁਸੀਂ ਧਿਆਨ ਦੇਣਾ ਹੀ ਨਹੀਂ ਤੁਸੀਂ ਆਪਾਂ ਉਹਨੂੰ ਕਮਜ਼ੋਰ ਕਰਨਾ ਅਸੀਂ ਜਿਉਣਾ ਮਰਨਾ ਇੱਥੇ ਹੈ ਸਾਡੇ ਵਾਸਤੇ ਸਾਰਾ ਕੁਝ ਪੰਜਾਬ ਹੈ ਅਸੀਂ ਇਸ ਰਾਤ ਨੂੰ ਸੋਚਦੇ ਹਾਂ ਸੁਪਨੇ ਲੈਂਦੇ ਹਾਂ ਪੰਜਾਬ ਦੀ ਸਾਬ ਪ੍ਰਕਾਸ਼ ਸਿੰਘ ਜੀ ਬਾਦਲ ਦੇ ਜੀਵਨ ਬਾਰੇ ਤੁਹਾਨੂੰ ਬੱਚਾ ਬੱਚਾ ਜਾਣਦਾ ਹੈ ਪਿਛਲੇ ਅਕਾਲੀ ਦਲ ਦੇ 103 ਸਾਲ ਦੇ ਇਤਿਹਾਸ ਵਿੱਚ 70 ਸਾਲ ਮੈਨੂੰ ਲੱਗਦਾ ਸਭ ਤੋਂ ਜਿਆਦੀ ਸੇਵਾ ਸ਼ਰੋਮਨੀ ਅਕਾਲੀ ਦਲ ਵਾਸਤੇ ਇਤਿਹਾਸ ਵਿੱਚ ਤੁਸੀਂ ਦੇਖ ਲਓਗੇ ਸਾਬ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਕੀਤੀ 40 ਸਾਲ ਤੱਕ ਗਵਾਹੀ ਕੀਤੀ ਤਾਂ ਕਹਿਣਾ ਖਾਲਸਾ ਜੀ ਜੇ ਤੁਸੀਂ ਆਪਣੇ ਜਿੱਥੇ ਬੈਠੇ ਆ ਪੰਜਾਬ ਦੇ ਕਿਸੇ ਕੋਨੇ ਚਲੇ ਜਾ ਕੋਈ ਚੀਜ਼ ਸਰਕਾਰੀ ਦੇਖ ਲੋ ਜਿਹੜੀ ਬਣੀ ਹੋਏ ਜਾਂ ਕੋਈ ਹਸਪਤਾਲੇ ਕੁਝ ਵੀ ਚੀਜ਼ ਬਣੀ ਹੋਏ ਪਤਾ ਕਰਾ ਲਿਓ ਉਸ ਪਿੰਡ ਤੋਂ ਜਾਂ ਕਿਸੇ ਤੋਂ ਬਣਾਈ ਹੋਣੀ ਆ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵੀ ਨਿਸ਼ਾਨੀ ਕੰਗ ਜ਼ਿਮੀਨੀ ਤੇ ਹੋਰ ਕਿਸੇ ਦੀ ਨਹੀਂ ਆ ਜੇ ਮਜੀਠੀਆ ਸਾਹਿਬ ਨੇ ਗੱਲ ਕੀਤੀ ਹੈ ਉਹ ਵਾਲੇ ਤਾਂ ਖਤਮ ਹੀ ਕਰਤਾ ਪੰਜਾਬ ਦੇ ਇੱਕ ਬਟਨ ਦਬਦੇ ਹਾਂ 5 ਸਾਲ ਪੁਕਤਦੇ ਹਾਂ ਇੱਕ ਬਟਨ ਸਹੀ ਆਪਾਂ ਨਹੀਂ ਦਬਾਇਆ ਪਿਛਲੇ 5 ਸਾਲ ਕਾਂਗਰਸ ਨੇ ਆਪਾਂ ਨੂੰ ਲੁੱਟਿਆ ਪੰਜਾਬ ਬਰਬਾਦ ਕੀਤਾ ਉਹਦੇ ਬਾਅਦ ਫਿਰ ਭਾ ਸਮਝੇ ਨਹੀਂ ਫਿਰ ਤੋਂ ਬਟਨ ਦਬਾਇਆ ਹਲਾ ਆ ਗਏ ਦੇਖੋ ਆਪਣੇ ਪੰਜਾਬ ਫਿਰ ਆਪਾਂ ਕਹਿੰਨੇ ਪੰਜਾਬ ਪਿੱਛੇ ਕੌਮ ਪਿੱਛੇ ਐ ਤਾਈਓ ਮੁੰਡੇ ਬੱਚੇ ਬਾਹਰ ਭਜ ਰਹੇ ਇੱਥੇ ਹੈ ਹੀ ਨਹੀਂ ਕੁਝ ਆਪਣੇ ਤਾਂ ਸਿਆਣੇ ਦੇਖੋ ਕਿੰਨੇ ਸੂਬੇ ਵਾਲੇ ਐ ਕਾਤ ਵਾਲੇ ਕੋਈ ਬਦਲਾ ਕਰਦੇ ਹੋ ਭਾਵੇਂ ਕਾਂਗਰਸ ਜ਼ੋਰ ਲਾ ਲੈ ਨਹੀਂ ਅਈ ਤਾਂ ਮੋਦੀ ਨੂੰ ਪਾਉਣੀ ਆ ਬਟਨ ਇੱਕੋ ਹੀ ਧੱਕ ਦੇ ਦੱਬ ਕੇ ਉਹਨੂੰ ਪਤਾ ਹੈ ਕਿ ਮੋਦੀ ਸਾਡਾ ਕਰਨਾ ਤੇ ਸਾਡਾ ਕੀਤਾ ਅਸੀਂ ਕੋਈ ਬਦਲਾ ਨਹੀਂ ਚੋਣੇ ਆ ਵੀ ਕੋਈ ਆ ਝਾੜੂ ਵਾਲੇ ਨੇ ਝੂਠ ਉੱਥੇ ਜਾ ਕੇ ਬੋਲਿਆ ਸੀ ਆ ਝਾੜੂ ਵਾਲੇ ਨੇ ਝੂਠ ਮੱਧ ਪ੍ਰਦੇਸ਼ ਵੀ ਜਾ ਕੇ ਬੋਲਿਆ ਸੀ ਰਾਜਸਥਾਨ ਵੀ ਬੋਲਿਆ ਸੀ ਹਿਮਾਚਲ ਵੀ ਬੋਲਿਆ ਸੀ ਉਹਨਾਂ ਨੇ ਤਾਂ ਇਹਨਾਂ ਦੇ ਝੂਠ ਸੁਣਿਆ ਤੇ ਸਮਝੇ ਕੱਲੇ ਆਪ ਹੀ ਐ ਜਿਹੜਾ ਝੂਠ ਹੋਂਦਾ ਅਜਾ ਹੁਣ ਨਵਾਂ ਨਵਜੋ ਸਿੱਧੂ ਵੀ ਚੱਲ ਪਿਆ ਅੱਜਕੱਲ ਮੈਨੂੰ ਲੱਗਦਾ ਉਹ ਵੀ ਅਗਲਾ ਬਦਲਾ ਤੁਹਾਨੂੰ ਉਹ ਵੀ ਕਹੂਗਾ ਆਪਾਂ ਫਿਰ ਤੋਂ 5 ਸਾਲ ਦੇ ਦਿਓ ਕੋਈ ਗੱਲ ਨਹੀਂ ਜਿੱਥੇ ਹੈ ਲੁੱਟੇ ਜਾ ਰਹੇ ਹੋਰ ਲਟਾ ਲਓ ਬਾਅਦ ਆਪਾਂ ਹੋ ਜਾਾਂਗੇ ਆਪਣੀਆਂ ਪੀੜ੍ਹੀਆਂ ਨੂੰ ਕੀ ਜਵਾਬ ਦੇਵਾਂਗੇ 10 ਸਾਲ ਹੋ ਗਏ ਇੱਕ ਇਤਨੀ ਦਿਖੀ ਸਰਕਾਂ ਟੁੱਟੀਆਂ ਪਈਆਂ ਬੁਰਾ ਹਾਲ ਐ ਮੈਨੂੰ ਕਿਤੇ ਕਿਤੇ ਰੋਣਾ ਆਉਂਦਾ ਜਦੋਂ ਮੈਂ ਦਰਬਾਰ ਸਾਹਿਬ ਜਾਂਦਾ ਮੱਥਾ ਟੇਕਣ ਵਾਸਤੇ ਮਾਰਗ ਇਹਨੀ ਸੋਹਣੀ ਬਣਾਈ ਸੀ ਅੱਜ ਦੇਖੋ ਕੂੜਾ ਪਿਆ ਸਫਾਈ ਹੈ ਨਹੀਂ ਲਾਈਟਾਂ ਬੰਦ ਅੱਧਾ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਇੰਨਾ ਖੂਬਸੂਰਤ ਨਾ ਬਣਾਇਆ ਸੀ ਸੜਕਾਂ ਟੁੱਟ ਗਈਆਂ ਰੇਲਿੰਗਾਂ ਟੁੱਟ ਗਈਆਂ ਬੂਟੇ ਸੁੱਕ ਗਏ ਅੱਜ ਦੇਖਦੇ ਆ ਜਿਹੜੇ ਐਡੇ ਪਿੰਡਾਂ ਦੀ ਸਰਕਾਰ ਹੱਜ ਤੱਕ ਰਿਪੇਅਰ ਨਹੀਂ ਹੋਈਆਂ ਟੁੱਟੀਆਂ ਪਈਆਂ ਨਾ ਬੰਨੀਆਂ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਆ ਝਾੜੂ ਵਾਲਿਆਂ ਨੇ ਅਗਲੇ 3 ਸਾਲ ਇਹਨਾਂ ਤੋਂ ਉਮੀਦ ਛੱਡ ਦਿਓ 1 ਰੁਪਿਆ ਗ੍ਰਾਂਟ ਨਹੀਂ ਆਉਣੀ ਜਿਹੜਾ ਕੋਸ਼ ਆਊਗਾ ਜੇ ਆਇਆ ਵੀ ਉਹ ਫਾਈਨੈਂਸ ਕਮਿਸ਼ਨਰੀ ਆਉਂਦਾ ਹਰ ਪਿੰਡ ਨੂੰ ਆਟੋਮੈਟਿਕ ਜਿਹਾ ਪੰਜਾਬ ਸਰਕਾਰ ਨਾਲ ਉਹਦਾ ਕੁਝ ਨਹੀਂ ਹੈ ਉਹ ਭਾਵੇਂ ਥੋੜਾ ਜਿਹਾ ਆ ਜੇ ਪਰ ਜਿਹੜੇ ਨਜ਼ਾਰੇ ਸੀ ਜਿਹੜੇ ਚਾਹ ਨਾਲ ਅਕਾਦੀ ਗੱਲ ਅਕਾਦੀ ਤੁਹਾਡੇ ਨਾਲ ਬੈੰਦੇ ਸੀ ਤੁਹਾਡੀ ਨਾਲ ਗੱਲ ਕਰਦੇ ਸੀ ਤੁਹਾਡੀਆਂ ਮੁਸ਼ਕਲਾਂ ਹੱਲ ਕਰਦੇ ਸੀ ਉਹ ਜਾਂ ਮਾਹੌਲ ਅਗਲੇ 3 ਸਾਲ ਨਹੀਂ ਆਉਣਾ ਨਾ ਪਿਛਲੇ 7 ਸਾਲ ਰਿਹਾ ਹੈ ਦੇਖੋ ਰਣਕੇਸ਼ ਸਾਹਿਬ ਵੱਡੇ ਬਾਦਲ ਸਾਹਿਬ ਦੇ ਬਹੁਤ ਪੁਰਾਣੇ ਸਾਥੀ ਹੈ ਹਲੇ ਵੀ ਮੈਂ ਰੋਜ਼ ਦੇਖਦਾ ਹਾਂ ਮੈਂ ਟੀਵੀ ਦੇਖਦਾ ਪਿੰਡ ਪਿੰਡ ਰਹਿੰਦੇ ਆ ਥੋੜੇ ਵਿੱਚ ਵਿਛੜਦੇ ਆ ਹੁਣ ਥੋੜੇ ਇੱਥੇ ਕੌਣ ਆ ਝਾੜੂ ਵਾਲਾ ਕਿਤੇ ਉਹ ਝੜੇ ਦੋ ਦੋ ਕੋ ਜਾ ਕਿਹੜਾ ਐ ਡੀਸੀ ਡਰਿਆ ਉਹ ਮੁੰਡਾ ਦਰਮਦਾਰ ਆ ਆ ਕਿਤੇ ਹੁੰਦਾ ਕਿਤੇ ਆ ਝਾੜੂ ਵਾਲਾ ਕਿਤੇ ਆਏ ਆ ਤੁਹਾਡੇ ਪਿੰਡਾਂ ਇੱਕ ਦੱਸਿਓ ਉਹ ਝਾੜੂ ਵਾਲਿਆਂ ਦੀ ਬਿਮਾਰੀ ਖਤਮ ਹੋਈ ਕਿ ਨਹੀਂ ਜੇ ਹੱਥ ਖੜੇ ਕਰ ਦੋ ਜੇ ਹੋਊਗੀ ਖਤਮ ਹੋ ਗਈ ਐ ਪਿੰਡਾਂ ਦੀ ਆ ਤਾਂ ਹੋਣਾ ਥੋੜੀ-ਮੋਟੀ ਬੂਟੀ ਵੀ ਨਾ ਰਹੀ ਇਹਨਾਂ ਦੀ। ਫੇਮੇ ਨੈੱਟ ਪਾਰਲੀਮੈਂਟ ਇਲੈਕਸ਼ਨ ਆ ਗਿਆ ਮੈਨ ਲੱਗਦਾ ਮਾਰਚ ਦੇ ਮਹੀਨੇ ਚ। ਜੇ ਇਹਨਾਂ ਨੂੰ ਬੰਦਾ ਬਣਾਉਣਾ ਹੈ ਇਹਨਾਂ ਤਿੰਨ ਸਾਲ ਥੋੜੇ-ਮੋਟੇ ਸੌਕੇ ਟੱਪਣੇ ਨਾ ਇਹਨਾਂ ਨੂੰ ਝੜਕਾ ਦੇ ਦਿਓ। ਝੜਕਾ ਦੇ ਦਿਓ ਤੇ ਦਿਖਾ ਦਿਓ ਜੀ ਅਸੀਂ 92 ਸੀਟਾਂ ਜਿਤਾ ਕੇ ਤੁਹਾਨੂੰ ਕਾਰ ਬਣਾ ਸਕਦੇ ਆ ਕਿ 3 ਅੱਗੇ ਵੀ ਦਿਖਾ ਸਕਦੇ ਆ ਜੇ ਆਹ ਥੋੜੀ ਧੋ ਧੋਖਾ ਦੇਉਂਗਾ ਆ ਹਰਸ਼ਦ ਤ੍ਰਿਕ ਨੂੰ ਅਸੀਂ ਯਾਤਰਾ ਤੇ ਸ਼ੁਰੂ ਹੋ ਰਿਹਾ ਕਾਲੀਦਲ ਸਮੂਚਾ ਅਟਾਰੀ ਤੋਂ ਸ਼ੁਰੂ ਹੋ ਰਿਹਾ ਥੋੜੇ ਹਲਕੇ ਦੇ ਸ਼ੁਰੂ ਹੋਰੀ ਯਾਤਰਾ ਪਹਿਲੀ ਤਰੀਕ ਨੂੰ ਲਗਾਤਾਰ 117 ਹਲਕੇ 'ਚ ਮੈਂ ਜਾਊਂਗਾ ਥੋੜੇ ਹਲਕੇ ਦੇ ਸ਼ੁਰੂ ਹੋ ਰਿਹਾ ਹੈ ਥੋਨੂੰ ਆਸ ਕਰਦਾ ਹਾਂ ਕਿ ਤੁਹਾਡੇ ਹਲਕੇ ਤੋਂ ਸ਼ੁਰੂਆਤ ਬਹੁਤ ਵੱਡੀ ਹੋਏ ਬਹੁਤ ਵੱਡੇ ਪੰਦਰਤੇ ਹੋਏ ਤੁਹਾਨੂੰ ਦੇਖ ਕੇ ਦੂਜੇ ਹਲਕੇ ਕਰਨ ਆਪਾਂ ਪੰਜਾਬ ਨੂੰ ਬਚਾਉਣਾ ਆ ਫਰਜ਼ ਆਪਣਾ ਆ ਆ ਸੋਚ ਨਾ ਭਗਵੰਤ ਮਾਨ ਦੇ ਦਿਲ 'ਚ ਆ ਸੋਚ ਨਾ ਕਾਂਗਰਸੀਆਂ ਦੇ ਦਿਲ 'ਚ ਕਿਉਂਕਿ ਉਹਨਾਂ ਦਾ ਪੰਜਾਬ ਨਾਲ ਕੁਝ ਨਹੀਂ ਹੈ ਕੋਈ ਲਗਾਨੀ ਹੈ ਨਾ ਕੇਜਰੀਵਾਲ ਦਾ ਨਾ ਰਾਹੁਲ ਗਾਂਧੀ ਪੰਜਾਬ ਨਾਲ ਲਗਾਇਆ ਜੇ ਸਾਡੇ ਜਾਨ ਪੰਜਾਬ ਸਾਡੀ ਦੇ ਦਿਲ 'ਚ ਆ ਉਹ ਤੁਹਾਡੇ ਅਕਾਲੀ ਦਲ ਦੇ ਦਿਲ ਚਾ ਥੋੜੇ ਦਿਲ ਚ ਆਓ ਇਕੱਠੇ ਹੋ ਕੇ ਪੰਜਾਬ ਨੂੰ ਪਹਚਾਈਏ ਪੰਜਾਬ ਨੂੰ ਵਾਪਸ ਲਈ ਤੇ ਲੈ ਕੇ ਆਈਏ ਤੇ ਵਾਪਸ ਪੰਜਾਬ 'ਚ ਖੁਸ਼ੀਆਂ ਲੈ ਕੇ ਆਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ